सभी कविता प्रेमियों को मेरी सादर नमस्ते जी। आज मैं उपस्थित हूँ एक कविता लेकर जिसका शीर्षक है ਸ਼ਾਨੋਸ਼ੌਕਤ ਪੰਜਾਬੀ ਮੁੰਡਿਆਂ ਦੀ। कविता पंजाबी में है और साथ में इस कवि मन द्वारा समाज से एक प्रश्न का उत्तर मांगते हुए यह कविता प्रस्तुत है। उम्मीद है आपको पसंद आएगी। ਅੱਜ ਕੱਲ੍ਹ ਕੋਈ ਪੰਜਾਬੀ ਮਿਊਜ਼ਿਕ ਚੈਨਲ ਤਾਂ ਦੇਖੋ, ਅੱਜ ਕੱਲ੍ਹ ਕੋਈ ਮਿਊਜ਼ਿਕ ਚੈਨਲ, ਪੰਜਾਬੀ ਚੈਨਲ ਤਾਂ ਦੇਖੋ, ਦੋ ਤਿੰਨ ਗੀਤ ਸੁਣਨ ਤੋਂ ਬਾਅਦ ਤੁਸੀਂ ਹੋ ਜਾਓਗੇ ਕਨਫਿਊਜ਼। ਦੋ ਤਿੰਨ ਗੀਤ ਸੁਣਨ ਤੋਂ ਬਾਅਦ ਤੁਸੀਂ ਹੋ ਜਾਓਗੇ ਕਨਫਿਊਜ਼ ਕਿ ਅਸੀਂ ਦੇਖ ਰਹੇ ਹਾਂ ਪੰਜਾਬੀ ਗਾਣੇ ਤੇ ਵੀਡੀਓ, ਕਿ ਅਸੀਂ ਦੇਖ ਰਹੇ ਹਾਂ ਪੰਜਾਬੀ ਗਾਣੇ ਤੇ ਵੀਡੀਓ, ਜਾਂ ਫਿਰ ਹੈ ਕੋਈ ਕਾਰਾਂ ਤੇ ਸ਼ੋਰੂਮ, ਜਾਂ ਫਿਰ ਹੈ ਕੋਈ ਕਾਰਾਂ ਦੇ ਸ਼ੋਰੂਮ। ਹਰ ਗਾਣੇ ਵਿੱਚ ਮਹਿੰਗੀਆਂ ਕਾਰਾਂ ਦੀ ਨੁਮਾਇਸ਼, ਹਰ ਗਾਣੇ ਵਿੱਚ ਮਹਿੰਗੀਆਂ ਕਾਰਾਂ ਦੀ ਨੁਮਾਇਸ਼। ਹੈਰਾਨ ਹੁੰਦੇ ਹਾਂ ਅਸੀਂ ਦੇਖ ਕੇ ਪੰਜਾਬੀ ਮੁੰਡਿਆਂ ਦੀ ਅਮੀਰੀ, ਹੈਰਾਨ ਹੁੰਦੇ ਹਾਂ ਅਸੀਂ ਦੇਖ ਕੇ ਪੰਜਾਬੀ ਮੁੰਡਿਆਂ ਦੀ ਅਮੀਰੀ। ਉਹ ਤਾਂ ਜੰਗਲ ਪਾਣੀ ਵੀ ਜਾਂਦੇ ਨੇ ਲੰਬਰਗਿਨੀ ਵਿੱਚ, ਉਹ ਤਾਂ ਜੰਗਲ ਪਾਣੀ ਵੀ ਜਾਂਦੇ ਨੇ ਲੰਬਰਗਿਨੀ ਵਿੱਚ। ਕਿਤੇ ਜੈਗੁਆਰ ਤੇ ਕਿਤੇ ਪੋਰਸ਼ੇ ਵਰਗੀਆਂ ਗੱਡੀਆਂ, ਕਿਤੇ ਜੈਗੁਆਰ ਤੇ ਕਿਤੇ ਪੋਰਸ਼ੇ ਵਰਗੀਆਂ ਗੱਡੀਆਂ। ਇੱਕ ਨੂੰ ਇਸਤੇਮਾਲ ਕਰਦੇ ਨੇ ਆਪਣੀ ਸਹੇਲੀ ਨੂੰ ਇੰਪ੍ਰੈਸ ਕਰਨ ਲਈ, ਇੱਕ ਨੂੰ ਇਸਤੇਮਾਲ ਕਰਦੇ ਨੇ ਆਪਣੀ ਸਹੇਲੀ ਨੂੰ ਇੰਪ੍ਰੈਸ ਕਰਨ ਲਈ, ਤੇ ਦੂਜੀ ਕੰਮ ਆਉਂਦੀ ਹੈ ਤੂੜੀ ਪੱਠੇ ਲਿਆਉਣ ਲਈ, ਤੇ ਦੂਜੀ ਕੰਮ ਆਉਂਦੀ ਹੈ ਤੂੜੀ ਪੱਠੇ ਲਿਆਉਣ ਲਈ। ਕੋਈ ਪੰਜਾਬੀ ਗੀਤ ਪੂਰਾ ਨਹੀਂ ਹੁੰਦਾ, ਕੋਈ ਪੰਜਾਬੀ ਗੀਤ ਪੂਰਾ ਨਹੀਂ ਹੁੰਦਾ ਬਿਨਾਂ ਲਗਜ਼ਰੀ ਕਾਰਾਂ ਤੇ ਤਮੰਚਿਆਂ ਤੋਂ। ਕੋਈ ਪੰਜਾਬੀ ਗੀਤ ਪੂਰਾ ਨਹੀਂ ਹੁੰਦਾ ਬਿਨਾਂ ਲਗਜ਼ਰੀ ਕਾਰਾਂ ਤੇ ਤਮੰਚਿਆਂ ਤੋਂ। ਕੁੜੀਆਂ ਵੀ ਉਹਨਾਂ ਉੱਤੇ ਨਹੀਂ ਮਰਦੀਆਂ, ਕੁੜੀਆਂ ਵੀ ਉਹਨਾਂ ਉੱਤੇ ਨਹੀਂ ਮਰਦੀਆਂ, ਮਰਦੀਆਂ ਨੇ ਉਹਨਾਂ ਦੀਆਂ ਕਾਰਾਂ ਤੇ, ਮਰਦੀਆਂ ਨੇ ਉਹਨਾਂ ਦੀਆਂ ਕਾਰਾਂ ਤੇ। ਹੁਣ ਸੋਚਣ ਵਾਲੀ ਗੱਲ ਇਹ ਹੈ, ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਅਗਰ ਇੰਨੇ ਅਮੀਰ ਹਨ ਪੰਜਾਬੀ ਮੁੰਡੇ ਤਾਂ ਗਰੀਬ ਕੌਣ ਹੈ? ਅਗਰ ਇੰਨੇ ਅਮੀਰ ਹਨ ਪੰਜਾਬੀ ਮੁੰਡੇ ਤਾਂ ਗਰੀਬ ਕੌਣ ਹੈ ਪੰਜਾਬ ਵਿੱਚ? ਕੌਣ ਹਨ ਉਹ ਜੋ ਨੀਲੇ ਕਾਰਡ ਪਾਉਣ ਵਾਸਤੇ ਕੱਢਦੇ ਨੇ ਗੇੜੇ ਸਰਕਾਰੀ ਦਫ਼ਤਰਾਂ ਦੇ? ਕੌਣ ਹਨ ਉਹ ਜੋ ਨੀਲੇ ਕਾਰਡ ਪਾਉਣ ਵਾਸਤੇ ਕੱਢਦੇ ਨੇ ਗੇੜੇ ਸਰਕਾਰੀ ਦਫ਼ਤਰਾਂ ਦੇ? ਕੌਣ ਹਨ ਜੋ ਹਰ ਦਿਨ ਨੌਕਰੀਆਂ ਵਾਸਤੇ ਖਾਂਦੇ ਨੇ ਪੰਜਾਬ ਪੁਲਿਸ ਦੇ ਡੰਡੇ? ਕੌਣ ਹਨ ਜੋ ਹਰ ਦਿਨ ਖਾਂਦੇ ਨੇ ਨੌਕਰੀਆਂ ਵਾਸਤੇ ਪੰਜਾਬ ਪੁਲਿਸ ਦੇ ਡੰਡੇ? ਕੌਣ ਲਗਾਉਂਦੇ ਨੇ ਲਗਾਉਂਦੇ ਨੇ ਸੜਕਾਂ 'ਤੇ ਧਰਨੇ? ਕੌਣ ਲਗਾਉਂਦੇ ਨੇ ਸੜਕਾਂ 'ਤੇ ਧਰਨੇ? ਕੌਣ ਕਰਜ਼ੇ ਤੋਂ ਤੰਗ ਆ ਕੇ ਕਰਦੇ ਨੇ ਖੁਦਕੁਸ਼ੀਆਂ?
ਕੌਣ ਕਰਦੇ ਨੇ ਕਰਜ਼ੇ ਤੋਂ ਤੰਗ ਆ ਕੇ ਖੁਦਕੁਸ਼ੀਆਂ? ਇੱਕ ਕਵੀ ਮਨ ਮੰਗਦਾ ਹੈ ਇਹ ਜਵਾਬ। ਇੱਕ ਕਵੀ ਮਨ ਮੰਗਦਾ ਹੈ ਇਹ ਜਵਾਬ, ਕਦੋਂ ਬਣੇਗਾ ਸਾਹਿਤ ਸਮਾਜ ਦਾ ਸ਼ੀਸ਼ਾ? ਕਦੋਂ ਬਣੇਗਾ ਸਾਹਿਤ ਸਮਾਜ ਦਾ ਸ਼ੀਸ਼ਾ? ਬਹੁਤ ਬਹੁਤ ਧੰਨਵਾਦ।